ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਈਡੀ ਦੇ ਵੱਲੋਂ ਕੱਲ ਛਾਪੇਮਾਰੀ ਕੀਤੀ ਗਈ ਸੀ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਅਤੇ ਸੋਲਾਂ ਘੰਟਿਆਂ ਚੱਲੀ ਇਸ ਛਾਪੇਮਾਰੀ ਤੋਂ ਬਾਅਦ ਈਡੀ ਦੇ ਵੱਲੋਂ ਰੇਡ ਖਤਮ ਕਰ ਦਿੱਤੀ ਗਈ ਹੈ ਅਤੇ ਇਸ ਰੇਡ ਤੋਂ ਬਾਅਦ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਮਮਤਾ ਆਸ਼ੂ ਵੀ ਕੈਮਰੇ ਸਾਹਮਣੇ ਆਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਵੀਰਵਾਰ ਸਵੇਰੇ ਲੁਧਿਆਣਾ ਵਿਖੇ Congress ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਕੇਂਦਰੀ ਜਾਂਚ ਏਜੰਸੀ ਈਡੀ ਨੇ ਛਾਪੇਮਾਰੀ ਕੀਤੀ ਸੀ। ਕੋਚਰ ਮਾਰਕੀਟ ਨੇੜੇ ਆਸ਼ੂ ਦੇ ਘਰ ਤੋਂ ਇਲਾਵਾ ਸਿਵਲ ਸਪਲਾਈ ਵਿਭਾਗ ਦੇ ਕਈ ਅਫਸਰ ਵੀ ਉਹਨਾਂ ਦੇ ਘਰ ਪਹੁੰਚੇ ਸਨ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੋਂ ਇਲਾਵਾ ਉਹਨਾਂ ਦੇ ਕਰੀਬੀਆਂ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਮਨ ਬਾਲਾ ਸੁਬਰਮਨੀਅਮ, ਸਾਬਕਾ ਕੌਂਸਲਰ ਸਨੀ ਪੱਲਾ, ਬਲਾਕ ਪ੍ਰਧਾਨ ਇੰਦਰਜੀਤ ਇੰਦੀ ਅਤੇ ਬਲਾਕ ਪ੍ਰਧਾਨ ਮੀਨੂ ਮਲਹੋਤਰਾ ਦੇ ਘਰ ਛਾਪੇਮਾਰੀ ਕੀਤੀ ਗਈ ਸੀ ਅਤੇ ਇਹ ਛਾਪੇਮਾਰੀ ਸੋਲਾਂ ਘੰਟੇ ਚੱਲੀ ਅਤੇ ਹੁਣ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਕੈਮਰੇ ਸਾਹਮਣੇ ਆਈ ਹੈ। ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਪਈ ਸੀ ਈਡੀ, ਕੀ ਕਹਿਣਾ ਚਾਹੋਗੇ?
ਈਡੀ ਦੀ ਰੇਡ ਨਹੀਂ ਸੀਗੀ, ਈਡੀ ਦੀ ਸਰਚ ਸੀਗੀ, ਕਿਉਂਕਿ ਵਿਜੀਲੈਂਸ 'ਚ ਜਦੋਂ ਵੀ ਕੇਸ ਹੁੰਦਾ ਹੈਗਾ ਉਦੋਂ ਈਡੀ ਨੇ ਆਉਣਾ ਹੀ ਹੁੰਦਾ ਹੈਗਾ। ਉਹ ਆ ਗਏ, ਉਹਨਾਂ ਨੇ ਜੋ ਜੋ ਡਾਕੂਮੈਂਟਸ ਮੰਗੇ ਜਾਂ ਦੇਖੇ ਉਹ ਲੈ ਗਏ ਆਪਣੇ, ਮਤਲਬ ਕਿ ਲੈ ਕੇ ਨਹੀਂ ਗਏ, ਦੇਖ ਕੇ ਸਾਰਾ ਕੁਝ ਉਹ ਚਲੇ ਗਏ ਆਪਣੇ।
ਤਾਂ ਤੇ ਕਿਸ ਮਕਸਦ ਨੂੰ ਲੈ ਕੇ ਕੀਤੀ ਗਈ ਸੀ?
ਕਿੰਨੇ ਕਿੰਨੇ
ਕੋਈ ਉਸ ਦੇ ਪਿੱਛੇ ਕਾਰਨ ਕੀ ਸੀਗਾ ਜਿਹੜਾ ਅ, ਜਿਸ ਨੂੰ ਤੇ ਤੁਹਾਡੇ ਨਾਲ ਕੋਈ ਕੋਈ ਸਵਾਲ ਜਵਾਬ?
ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਨਾ। ਨਹੀਂ, ਕੁਛ ਨਹੀਂ, ਉਹਨਾਂ ਨੇ ਤਾਂ ਕਿਹਾ ਕਿ ਆਪਣੇ ਡਾਕੂਮੈਂਟਸ ਦੇ ਦਿਓ, ਤੇ ਉਹ ਡਾਕੂਮੈਂਟਸ ਤਾਂ ਮੈਂ ਵਿਜੀਲੈਂਸ ਨੂੰ ਵੀ ਅਸੀਂ ਪ੍ਰੋਵਾਈਡ ਕਰਵਾਏ ਹੋਏ ਆ, ਸੇਮ ਡਾਕੂਮੈਂਟਸ ਉਹਨਾਂ ਨੂੰ ਪ੍ਰੋਵਾਈਡ ਕਰਵਾਤੇ।
ਤਾਂ ਜਿਹੜਾ ਟਰਾਂਸਪੋਰਟ ਟੈਂਡਰ ਘੁਟਾਲੇ ਨੂੰ ਲੈ ਕੇ ਜਿਹੜਾ ਵਿਜੀਲੈਂਸ ਵੱਲੋਂ ਜੋ ਕਾਰਵਾਈ ਕੀਤੀ ਗਈ, ਉਸ ਨੂੰ ਲੈ ਕੇ ਹੀ ਸੀ?
ਉਹ ਉਹਦੇ ਉਹਦੇ ਨਾਲ ਹੀ ਉਹਦੇ ਨਾਲ ਹੀ ਰਿਲੇਟਡ ਸੀਗੀ, ਕਿਉਂਕਿ ਉਹ ਕਹਿੰਦੇ ਕਿ ਜਦੋਂ ਵੀ ਕੋਈ ਵਿਜੀਲੈਂਸ ਦੀ ਕਾਰਵਾਈ ਹੁੰਦੀ ਹੈਗੀ, ਐਫ ਆਈ ਆਰ ਹੁੰਦੀ ਹੈਗੀ ਆ, ਤਾਂ ਈਡੀ ਦੀ ਰੇਡ ਹੁੰਦੀ ਹੀ ਹੈਗੀ ਆ। ਅਸੀਂ ਆਪਣੇ ਲੈਵਲ 'ਤੇ ਸਾਰੇ ਅਕਾਊਂਟਸ ਚੈੱਕ ਕਰਨੇ ਆ, ਤੇ ਅਕਾਊਂਟਸ ਤਾਂ ਆਲਰੇਡੀ ਸਬਮਿਟ ਹੋਏ ਹੋਏ ਆ, ਉਹਨਾਂ ਨੇ ਮੰਗੇ, ਉਹਨਾਂ ਨੂੰ ਦੇ ਦਿੱਤੇ।
ਮੈਮ, ਕਿੰਨੇ ਵਜੇ ਆਏ ਸੀਗਾ ਔਰ ਕਿੰਨੇ ਵਜੇ ਤੱਕ ਇਹ ਰੇਡ ਚੱਲੀ ਹੈ?
ਮੇਰੇ ਖਿਆਲ ਪੌਣੇ ਕੁ ਸੱਤ ਵਜੇ ਆਏ, ਕਿਉਂਕਿ ਮੈਂ ਤਾਂ ਮੰਦਰ ਗਈ ਹੋਈ ਸੀਗੀ, ਤੇ ਪੌਣੇ ਕੁ ਸੱਤ ਪੌਣੇ ਕੁ ਸੱਤ 'ਤੇ ਆਏ। ਹੁਣ ਮੈਂ ਸਵਾ ਕੁ ਛੇ ਗਈ ਹਾਂ।
ਜੀ, ਆਂਦੇ ਸਾਰ ਮਤਲਬ ਕਿ ਮੈਮ ਕਿਹੜੇ ਡਾਕੂਮੈਂਟਸ ਉਹਨਾਂ ਨੇ ਪਹਿਲਾਂ ਆਪ ਸਰਚ ਕੀਤੇ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਮਾਮਲਾ
ਦੇਖੋ, ਉਹਨਾਂ ਨੇ ਇੱਦਾਂ ਕੋਈ ਉਹ ਨਹੀਂ ਕਿਹਾ, ਉਹਨਾਂ ਨੇ ਕਿਹਾ ਵੀ ਆਪਣੇ ਅਕਾਊਂਟਸ 'ਤੇ ਤੁਸੀਂ ਜੇ ਤੁਹਾਡੇ ਕੋਲ ਕਿਤੇ ਰਿਟਰਨ ਹੈ ਤਾਂ ਉਹ ਦੇ ਦਿਓ, ਨਹੀਂ ਤਾਂ ਅਸੀਂ ਸਰਚ ਕਰਾਂਗੇ। ਤੇ ਮੈਂ ਆਪਾਂ ਤਾਂ ਸਾਰਾ ਘਰ ਖੁੱਲ੍ਹਾ ਪਿਆ, ਜਿੱਥੇ ਮਰਜ਼ੀ ਸਰਚ ਕਰ।
ਮੇਨਲੀ ਕਿਸ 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 ਮੁੱਦੇ ਨੂੰ ਲੈ ਕੇ, ਕਿਸ ਮਾਮਲੇ ਨੂੰ ਲੈ ਕੇ ਇਹਨਾਂ ਨੇ ਰੇਡ
ਮੈਮ, ਕਿਤੇ ਹੋਰ ਵੀ ਕੀਤਾ ਜੀ ਇਹਨਾਂ ਨੇ?
ਮੈਂ ਬਾਰ-ਬਾਰ ਕਹਿ ਰਹੀ ਹਾਂ ਵੀ ਜਦੋਂ ਵਿਜੀਲੈਂਸ ਦੀ ਕੋਈ ਐਫ ਆਈ ਆਰ ਹੁੰਦੀ ਹੈ ਤਾਂ ਈਡੀ ਦੀ ਕਾਰਵਾਈ ਹੁੰਦੀ ਹੀ ਹੁੰਦੀ ਹੈ।
ਕੀਤੀ?
ਇਹ ਹਮੇਸ਼ਾ ਹਰੇਕ ਨੂੰ ਧਿਆਨ ਰੱਖਣਾ ਚਾਹੀਦਾ।
ਕਹਿਣ ਦਾ ਮਤਲਬ ਕਿ ਟੈਂ- ਟੈਂਡਰ ਘੁਟਾਲੇ ਨੂੰ ਲੈ ਕੇ?
ਮੈਡਮ
ਟੈਂਡਰ ਇਹ ਤੁਸੀਂ
ਮੈਡਮ, ਆਫਿਸ
ਕੁਝ ਜ ਕੁਝ
ਉਹਨਾਂ ਨੂੰ ਪੁੱਛ ਸਕਦੇ ਹੋ।
ਵਗੈਰਾ ਵੀ ਚੈੱਕ ਕੀਤਾ?
ਕੁਝ ਲੈ ਕੇ ਵੀ ਗਏ ਆ, ਕੁਝ ਜ਼ਬਤ ਵੀ ਕੀਤਾ ਜਾਂ ਕੁਝ
ਨਹੀਂ ਨਹੀਂ ਨਹੀਂ, ਕੁਛ ਨਹੀਂ ਲੈ ਕੇ ਗਏ ਹੈਗੇ। ਉਹ ਡਾਕੂਮੈਂਟਸ ਉਹਨਾਂ ਨੇ ਮੰਗੇ ਸੀਗੇ ਵੀ ਤੁਹਾਡੇ ਕਿਹੜੇ ਕਿਹੜੇ ਡਾਕੂਮੈਂਟਸ ਹੈ, ਤੇ ਮੇਰੀ ਤਾਂ ਕੋਈ ਵੀ ਚੀਜ਼ ਲੁਕੀ ਹੋਈ ਨਹੀਂ ਹੈਗੀ, ਆਪਾਂ ਦੇ ਦਿਖਾ ਦਿੱਤੇ।
ਕੁਝ ਘਰ ਦੇ ਸਮਾਨ ਨੂੰ ਕੁਝ ਸਰਚ ਵਗੈਰਾ ਜਾਂ ਕੁਝ?
ਉਹਨਾਂ ਨੇ ਸਾਰਾ ਸਰਚ ਕੀਤਾ ਨੀਚੇ ਉੱਪਰ।
ਮੈਡਮ, ਆਫਿਸ ਵੀ ਸਰਚ ਕੀਤਾ ਜੀ?
ਇਹ ਮੈਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪਤਾ ਹੋਊਗਾ, ਮੈਂ ਕਿਹੜਾ ਘਰ ਤੋਂ ਬਾਹਰ ਗਈ ਹਾਂ।
ਤੇ ਮੈਮ ਹੋਰ ਵੀ ਕੌਂਸਲਰ ਵਗੈਰਾ ਵੀ ਸਾਬਕਾ ਜਿਹੜੇ ਤੁਹਾਡੇ, ਉਹਨਾਂ ਦੇ ਵੀ ਕੁਝ ਰੇਟ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਊਗਾ, ਮੈਂ ਘਰੋਂ ਬਾਹਰ ਨਹੀਂ ਗਈ, ਮੈਨੂੰ ਕੋਈ ਦੱਸ ਕੇ ਗਏ ਹੋ?
ਤੇ ਘਰ ਦੀ ਸਾਰੀ ਸਰਚ ਵਗੈਰਾ ਵੀ ਕੀਤੀ?
ਘਰ ਦੀ ਉਹਨਾਂ ਨੇ ਸਾਰੀ ਸਰਚ ਕੀਤੀ ਹੈਗੀ ਹੈ।
ਤਾਂ ਕੀ ਲੱਗਦਾ ਕਿ ਕੀ ਕਹਿਣਾ ਚਾਹੋਗੇ, ਪਹਿਲਾਂ ਪਿਛਲੇ ਸਾਲ ਵਿਜੀਲੈਂਸ ਦੀ ਕਾਰਵਾਈ ਤੇ ਹੁਣ ਈਡੀ ਦੀ ਸਰਚ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਈਡੀ ਦੀ ਮੈਮ ਇਹ ਕੋਈ ਰਾਜਨੀਤਿਕ ਰਾਜਨੀਤੀ ਸਟੰਟ ਹੈ ਜਾਂ ਰਾਜਨੀਤਿਕ ਦਬਾਅ ਬਣਾਇਆ ਜਾ ਰਿਹਾ ਹੈ
ਕਰੀਬ ਬਾਰਾਂ ਘੰਟੇ ਤੱਕ ਰੇਡ ਚੱਲੀ ਹੈ।
ਦੇਖੋ, ਇਹ ਤੁਸੀਂ ਦੇਖੋ
ਕੀ?
ਕਿ ਇਹ ਰਾਜਨੀਤੀ ਹੈ ਕਿ ਕੀ ਹੈ, ਤੁਹਾਨੂੰ ਕੀ ਲੱਗਦਾ ਆ? ਆਪਾਂ ਜੋ ਪਹਿਲਾਂ ਸੀਗੇ ਉਹ ਉੱਥੇ ਹੀ ਹੁਣ ਬੈਠੇ ਹੈਗੇ ਆ। ਜੋ ਉਹਨਾਂ ਨੇ ਡਾਕੂਮੈਂਟ ਮੰਗਿਆ, ਜੋ ਉਹਨਾਂ ਨੇ ਕਿਹਾ, ਆਪਾਂ ਸਾਰਾ ਉਹਨਾਂ ਨੂੰ ਦੇ।
ਮੈਮ, ਕਿਤੇ ਨਾ ਕਿਤੇ
ਮੈਡਮ, ਸੈਂਟਰ ਦਾ ਕਿਤੇ ਇੱਕ ਸੈਂਟਰ ਦਾ ਕਿਤੇ ਇਹ ਤਾਂ ਨਹੀਂ ਵੀ ਬੀਜੇਪੀ ਦੇ ਵਿੱਚ ਸ਼ਾਮਲ ਕਰੀਏ ਵੀ ਇਸ ਕਰਕੇ ਵੀ ਥੋੜੀ ਬਹੁਤੀ ਹਲਚਲ ਹੋਈ ਹੋਵੇ?
ਇਹ ਉਹਨਾਂ ਨੂੰ ਪਤਾ ਹੋਊਗਾ, ਸੈਂਟਰ ਨੂੰ ਜਾਂ ਈਡੀ ਨੂੰ।
ਅੱਛਾ ਜੀ।
ਮੈਨੂੰ ਤਾਂ ਉਹ ਦੱਸ ਕੇ ਨਹੀਂ ਗਏ ਵੀ ਅਸੀਂ ਇਸ ਕਰਕੇ ਆਏ ਹਾਂ।
ਚਲੋ।
ਮੈਮ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬੀਜੇਪੀ ਨੂੰ ਸ਼ਾਮਿਲ ਹੋਣ ਦੀ ਜਿਹੜੀ ਚਰਚਾਵਾਂ ਚੱਲ ਰਹੀਆਂ ਸੀਗੀਆਂ, ਉਸੇ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਇਹ
ਬੀਜੇਪੀ ਦੇ ਕੋਲ ਹਾਲੇ ਤੱਕ ਐਮਪੀ ਦਾ ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ ਲੁਧਿਆਣੇ 'ਚ।
ਅਕਸਰ Congress ਅਕਸਰ Congress ਦੇ ਨੁਮਾਇੰਦੇ ਇਹ ਐਲੀਗੇਸ਼ਨ ਲਾਉਂਦੇ ਰਹੇ ਆ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ, ਜਿਹੜੇ ਵਿਰੋਧੀ ਪਾਰਟੀਆਂ ਵਾਲਿਆਂ ਨੂੰ ਜਿਹੜਾ ਵਾ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ।
ਆਸ਼ੂ ਜੀ Congress 'ਚ ਸੀ, Congress 'ਚ ਹੈ ਔਰ Congress 'ਚ ਹੀ ਰਹਿਣਗੇ।
ਜੀ ਮੈਮ, ਇੱਧਰ
ਅੱਜ ਜਿਹੜੀ ਟੀਮ ਆਈ ਹੈਗੀ ਹੈ, ਕੋਈ ਐਸੀ ਉਹਨਾਂ ਨੇ ਗੱਲ ਨਹੀਂ ਕੀਤੀ, ਕੋਈ ਉਹਨਾਂ ਨੇ ਜੇ ਮੈਂ ਕਹਾਂ ਕਿ ਸਾਨੂੰ ਤੰਗ ਕੀਤਾ, ਐਸਾ ਕੁਛ ਨਹੀਂ। ਉਹਨਾਂ ਨੇ ਆਪਣੇ ਆਰਾਮ ਨਾਲ ਆ ਕੇ ਸਰਚ ਕੀਤੀ, ਡਾਕੂਮੈਂਟਸ ਪੁੱਛੇ, ਉਹ ਜੋ ਉਹਨਾਂ ਨੇ ਆਸ਼ੂ ਜੀ ਨੂੰ ਜਵਾਬ ਦੇਣਾ ਸੀ ਉਹਨਾਂ ਨੇ ਆਸ਼ੂ ਜੀ ਨੇ ਦੇ ਦਿੱਤਾ। ਕੋਈ ਐਸੀ ਗੱਲ ਨਹੀਂ ਹੈਗੀ।
ਤੇ ਕੁਝ ਅੱਗੇ ਫਰਦਰ ਡੇਟਸ ਵੀ ਦਿੱਤੀ ਹੈ ਕੋਈ ਅੱਗੇ ਕਾਰਵਾਈ ਨੂੰ ਜਾਂ
ਕਿੰਨੇ ਜਣੇ ਦੀ ਮੈਮ ਟੀਮ ਸੀਗੀ?
ਨਹੀਂ, ਹਲੇ ਕੁਛ ਹਲੇ ਕੁਛ ਨਹੀਂ,
ਬੁਲਾਇਆ ਵੀ ਹੈ?
ਮੈਮ, ਕਿੰਨੇ ਜਣੇ ਦੀ ਟੀਮ ਸੀਗੀ ਟੋਟਲ?
ਮੈਨੂੰ ਕੁਛ ਨਹੀਂ ਪਤਾ। ਪੰਜ ਛੇ ਜਣੇ ਸੀਗੇ, ਨੀਚੇ ਕਿੰਨੇ ਹੋਣਗੇ ਪਤਾ ਨਹੀਂ। ਉਹ
ਠੀਕ, ਮੈਂ ਕਿ ਕਿਸੇ ਨੂੰ ਵੀ
ਤੁਹਾਨੂੰ ਜ਼ਿਆਦਾ ਪਤਾ ਹੋਣਾ, ਬਾਹਰ ਜ਼ਿਆਦਾ ਸੀਗੇ।
ਤਾਂ ਵਰਕਰ ਹੁਣ ਇਕੱਠੇ ਹੋਏ ਨੇ, ਪਹਿਲਾਂ ਵੀ ਪਿਛਲੀ ਵਾਰ ਵਾਰ ਵੀ ਜਦੋਂ ਕਾਰਵਾਈ ਹੋਈ ਸੀ, ਵਰਕਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਮ ਕਿਸੇ ਨੂੰ ਵੀ ਮਤਲਬ ਕਿ
Congress ਨੂੰ ਜਿਹੜੇ ਵਰਕਰ ਨੇ ਤੁਹਾਡੇ ਨਾਲ ਖੜੇ ਨੇ, ਕੀ ਕਹਿਣਾ ਚਾਹੋ?
ਇਹਨਾਂ ਦਾ ਪਿਆਰ ਹੈ ਆਸ਼ੂ ਜੀ ਦੇ ਉੱਪਰ, ਇਹਨਾਂ ਦੀ ਮੈਂ ਕਹਿੰਦੀ ਹਾਂ ਵੀ ਹੱਦ ਨਾਲੋਂ ਜ਼ਿਆਦਾ ਵਿਸ਼ਵਾਸ ਹੈਗਾ ਅਤੇ ਇਹਨਾਂ ਦਾ ਵਿਸ਼ਵਾਸ ਹੀ ਸਾਨੂੰ ਖੜ੍ਹੇ ਹੋਣ 'ਚ ਮਦਦ ਕਰਦਾ ਹੈਗਾ ਆ। ਸਾਡੀ ਤਾਕਤ ਹੀ ਇਹ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਹੈ ਤਾਂ ਹੈ ਨਾ ਵੀ ਸਾਡਾ ਲੀਡਰ ਬੇਦਾਗ ਹੈ ਅਤੇ ਸਾਡੇ ਲੀਡਰ ਨੂੰ ਐਵੇਂ ਫਾਲਤੂ ਦੇ ਪੰਗਿਆਂ 'ਚ ਪਾਇਆ ਹੋਇਆ। ਇੱਕ ਸਾਲ ਸੱਤ ਮਹੀਨੇ ਅੰਦਰ ਪਹਿਲਾਂ ਲਾਇਆ ਆ, ਤਿੰਨ ਮਹੀਨੇ ਹੁਣ ਆਇਆ ਨੂੰ ਹੋਇਆ ਹੈਗੇ ਆ, ਅਤੇ ਹੁਣ ਈਡੀ ਹੈ ਅੱਗੇ, ਜੋ ਪਹਿਲਾਂ ਵਿਜੀਲੈਂਸ ਨੂੰ ਦਿੱਤਾ ਹੁਣ ਈਡੀ ਨੇ ਦੇਖਣਾ ਹੈਗਾ, ਦੇਖ ਲੈਣ।
ਜੀ ਮੈਮ, ਮੈਮ ਇੱਧਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।